ਮਾਰ ਕੇ ਗਈ।
ਰਾਹੁਲ, ਕੁਛ ਨਹੀਂ ਯਾਰ।
ਹੈਲੋ।
ਬੰਦ ਕਰ, ਮੁੰਡੇ ਨੂੰ ਫੋਨ ਕਰ। ਰਾਹੁਲ, ਰੁਕ, ਰੁਕ।
ਹੈਲੋ, ਓਏ ਲਾਡੀ।
ਰਾਹੁਲ।
ਆ ਇੱਟਾਂ ਮਾਰ ਕੇ
ਰਾਹੁਲ, ਰਾਹੁਲ, ਨਹੀਂ, ਨਹੀਂ।
ਚੁੱਪ ਕਰ।
ਨਹੀਂ, ਪੁਲਿਸ ਸੱਦਣ ਲੱਗੀ ਮੈਂ।
ਸੰਨੀ ਵੀ ਆਇਆ, ਇੱਟਾਂ ਮਾਰ ਕੇ।
ਮੈਂ ਪੁਲਿਸ ਸੱਦਣ ਲੱਗੀ।
ਮਾਰ, ਵੀਡੀਓ ਬਣਾਓ।
ਵੀਡੀਓ, ਪੁਲਿਸ ਸੱਦਣ ਲੱਗੀ।
ਉਹ ਸੰਨੀ ਵੀ ਆ।
ਤੂੰ ਪੁਲਿਸ ਸੱਦਣ ਲੱਗੀ ਮੈਂ। ਸੰਨੀ ਕੌਣ ਆ? ਪੁਲਿਸ ਨੂੰ ਫੋਨ ਕਰ, ਸੀਆਰਪੀ ਨੂੰ ਫੋਨ ਕਰ।
ਤੁਸੀਂ ਅੰਦਰ ਵੜੋ।
ਨਹੀਂ, ਫੋਨ ਕਰ।
ਉਹਦੇ
ਆਏ ਪਰੇ। ਨਹੀਂ, ਤੂੰ ਰਹਿਣ ਦੇ।
ਉਹ ਇੱਥੋਂ ਹੀ ਬਣਾਉਂਗਾ।
ਤੂੰ ਰਾਹੁਲ, ਤੈਨੂੰ ਸਹੁੰ ਲੱਗੇ ਮੇਰੀ।
ਇੱਥੋਂ ਬਣਾਉਂਗਾ, ਉਹ ਇੱਥੋਂ ਬਣਾਉਂਗਾ।
ਕਿੱਥੇ ਆ? ਪਰੇ ਕਰ ਦੇਣਾ, ਪਰੇ ਜਾ, ਪਰੇ। ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ ਇਹਨਾਂ ਨੂੰ। ਰਾਹੁਲ, ਤੈਨੂੰ ਮੇਰੀ ਸਹੁੰ ਲੱਗੇ। ਕਰ ਲੈਂਦੇ। ਰਾਹੁਲ, ਰਹਿਣ ਦੇ। ਰਾਹੁਲ, ਤੈਨੂੰ ਮੇਰੀ ਸਹੁੰ ਲੱਗੇ, ਤੈਨੂੰ ਮੇਰੀ ਸਹੁੰ ਲੱਗੇ, ਤੈਨੂੰ ਸੱਟ ਲੱਗ, ਤੈਨੂੰ ਸੱਟ ਲੱਗ ਨਾ ਬਸ। ਆਪਾਂ ਕੁਛ ਨਹੀਂ ਕਰਨਾ, ਆਪਾਂ ਕੁਛ ਨਹੀਂ ਕਰਨਾ ਇਹਨਾਂ ਨੂੰ। ਇਹਨਾਂ ਨੂੰ ਤੂੰ ਆਪਣੇ ਘਰ ਦਾ ਨੁਕਸਾਨ ਨਹੀਂ ਕਰਨਾ, ਆਪਣੇ ਘਰ ਦਾ ਨੁਕਸਾਨ ਨਹੀਂ ਕਰਨਾ ਬਸ ਆਪਾਂ। ਤੂੰ ਇੱਥੇ
ਮੇਰਾ ਫੋਨ ਕਿੱਥੇ ਆ? ਇੱਥੇ ਰੁਕ ਜਾਓ।
ਇੱਕ ਸੁੱਖ, ਤੂੰ ਪੁਲਿਸ ਫੋਨ ਕਰ।
2 ਮਿੰਟ ਰੁਕੋ, ਪੁਲਿਸ ਨੂੰ ਫੋਨ ਦੋ।
ਫੋਨ ਕਰ ਤੂੰ ਪੁਲਿਸ ਨੂੰ।
ਫੋਨ ਫੜਨ ਦੋ, ਇੱਥੇ ਪਿਆ।
ਕਿੱਥੇ ਪਿਆ? ਕਿੱਥੇ ਆ? ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ।
ਫੋਨ ਮੇਰਾ।
ਪਰਛਾਵਾਂ ਜਾਂਦਾ, ਨਹੀਂ, ਰਹਿਣ ਦੇ।
ਆ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਤਰਨਤਾਰਨ ਰੋਡ ਤੋਂ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੋਂ ਇੱਕ ਵਿਧਵਾ ਔਰਤ ਵੱਲੋਂ ਟਰਾਲੀ ਲੱਗਣ ਤੋਂ ਰੋਕਣਾ ਉਸ ਨੂੰ ਮਹਿੰਗਾ ਪੈ ਗਿਆ, ਜਿਸ ਦੇ ਚੱਲਦੇ ਇਲਾਕੇ ਦੇ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਨਾਲ ਘਰ ਦੇ ਵਿੱਚ ਭੰਨਤੋੜ ਕਰ ਦਿੱਤੀ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ। ਪੀੜਤ ਮਹਿਲਾ ਹਰਪ੍ਰੀਤ ਕੌਰ ਨੇ ਦੱਸਿਆ ਕਿ ਉਹ ਵਿਧਵਾ ਔਰਤ ਹੈ ਤੇ ਆਪਣੇ ਬੇਟੇ ਦੇ ਨਾਲ ਇਕੱਲੀ ਤਰਨਤਾਰਨ ਰੋਡ ਮੁਰੱਬੇ ਵਾਲੀ ਗਲੀ ਦੇ ਵਿੱਚ ਰਹਿੰਦੀ ਹੈ ਤੇ ਕੁਝ ਸਮਾਂ ਪਹਿਲਾਂ ਟਰਾਲੀ ਲੱਗਣ ਤੋਂ ਹੋ ਰਹੀ ਗੱਲ ਨੂੰ ਲੈ ਕੇ ਰੰਜਿਸ਼ ਦੇ ਨਾਲ ਜਿਹੜਾ ਗੁੱਸਾ ਕੱਢਿਆ ਗਿਆ ਚਾਰ ਵਿਅਕਤੀਆਂ ਦੇ ਵੱਲੋਂ। ਉਸਨੇ ਦੱਸਿਆ ਕਿ ਅਣਪਛਾਤੇ ਨੌਜਵਾਨਾਂ ਨੇ ਉਸਦੇ ਘਰ ਦੀ ਤੋੜ-ਫੋੜ ਕੀਤੀ ਹੈ। ਚਾਰ ਤੋਂ ਪੰਜ ਮੁੰਡੇ ਸਨ, ਜਿਸ ਤੋਂ ਬਾਅਦ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਪੀੜਤ ਮਹਿਲਾ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਉੱਥੇ ਹੀ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਾਰਾ ਸਮਾਨ ਘਰ ਦਾ ਬਿਖਰਿਆ ਪਿਆ ਹੈ, ਕਿਸ ਤਰੀਕੇ ਦੇ ਨਾਲ ਉਥਲ-ਪੁਥਲ ਕੀਤੀ ਗਈ ਹੈ। ਪੂਰਾ ਘਰ ਦਾ ਘਰ ਜਿਹੜਾ ਇੱਟਾਂ ਰੋੜਿਆਂ ਦੇ ਨਾਲ ਭਰਿਆ ਹੋਇਆ ਹੈ। ਗੇਟ ਕਿਵੇਂ ਭੰਨਿਆ ਗਿਆ ਹੈ, ਗੇਟ ਦੇ ਉੱਤੇ ਨਿਸ਼ਾਨ ਜਿਹੜੇ ਨੇ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਟਰਾਲੀ ਨਾ ਲਗਾਉਣ ਤੋਂ ਰੋਕਣ ਕਾਰਨ ਇਹ ਰੰਜਿਸ਼ ਕੱਢੀ ਗਈ ਹੈ। ਕਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੰਨਾ ਹੀ ਨਹੀਂ ਬਲਕਿ ਇਹ ਸਭ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਫਿਰ ਤੋਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਕੱਲੀ ਵਿਧਵਾ ਔਰਤ ਜਿਹੜੀ ਘਰ ਦੇ ਅੰਦਰ ਸੀ ਤੇ ਘਰ ਦੇ ਅੰਦਰ ਵੜ ਕੇ ਜਿਹੜਾ ਨੌਜਵਾਨਾਂ ਨੇ ਕਾਂਡ ਕੀਤਾ, ਇਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਮੇਰਾ ਨਾਮ ਹਰਪ੍ਰੀਤ ਕੌਰ ਹੈ। ਕਿੱਥੇ ਰਹਿੰਦੇ ਹੋ? ਮੁਰੱਬੇ ਵਾਲੀ ਗਲੀ, ਤਰਨਤਾਰਨ ਰੋਡ।
ਕੀ ਮਾਮਲਾ
ਮੇਰਾ ਮਾਮਲਾ ਇਹ ਕਿ ਇੱਕ ਮਾੜੀ ਨਹੀਂ ਲੜਾਈ ਹੋਈ ਸੀਗੀ ਟਰਾਲੀ ਤੋਂ, ਵੀ ਇਹਨਾਂ ਨੂੰ ਕਹਿ ਕਿ ਟਰਾਲੀ ਲੰਘਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਰ ਲਓ, ਸਾਡਾ ਪਲਾਟ ਸਾਹਮਣੇ ਬਣਦਾ ਪਿਆ, ਇਹ ਪਲਾਟ ਗਿਆ ਵੇਕ। ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੋਂ ਇਹ ਲੜਨ ਨੂੰ ਪੈ ਗਏ। ਤੇ 1.5-2 ਮਹੀਨਾ ਹੋ ਗਿਆ, ਮੈਂ ਫਿਰ ਇਹਨਾਂ ਨੂੰ ਨਾ ਘੱਲੂਘਾਰੇ ਦੇ ਉੱਤੇ ਥਾਣੇ ਰਿਪੋਰਟ ਵੀ ਦਿੱਤੀ ਆ, ਪਰ ਕੋਈ ਪੈਰਵਾਈ ਨਹੀਂ ਹੋਈ, ਕਿਉਂਕਿ ਉਹ ਉੱਥੇ ਬਿਜ਼ੀ ਹੋਣ ਦੇ ਚੱਕਰਾਂ ਦੇ ਵਿੱਚ ਥਾਣੇ ਵਾਲਿਆਂ ਨੇ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਬੱਚਾ ਮੇਰਾ ਵੀ ਛੋਟਾ, ਮੈਂ ਨਿੱਕੀ ਜਿਹੀ ਗੱਲ ਹੈ ਛੱਡ ਦਿੰਦੀ ਹਾਂ। ਅਬ ਮੈਂ ਕੋਈ ਗੱਲ ਨਹੀਂ ਕੀਤੀ ਇਹਨਾਂ ਨਾਲ, ਮੈਂ ਛੱਡਤੀ, ਚੁੱਪ ਕਰਕੇ ਬਹਿ ਗਈ ਆਪਣੇ ਘਰ। ਹੁਣ 1.5-2 ਮਹੀਨੇ ਬਾਅਦ ਆਪਣਾ ਆਏ ਆ ਘਰੇ, ਆਣ ਕੇ ਥੱਲੇ ਸਾਰੇ ਵੱਟੇ ਇੱਟੇ ਚਲਾਏ ਇਹਨਾਂ ਨੇ ਬਦਮਾਸ਼ਾਂ ਵਾਂਗੂ, ਕਿਰਪਾਨਾਂ, ਹਥਿਆਰ ਸਾਰਾ ਕੁਝ ਲੈ ਕੇ ਆਏ ਆ, ਉੱਤੇ ਚੜ੍ਹ ਗਏ ਆ। ਚੜ੍ਹ ਕੇ ਤੇ ਮੈਂ ਇਕੱਲੀ ਸੀਗੀ, ਜਿਹਦੇ ਵਿੱਚ ਇਹਨਾਂ ਨੇ ਆਪਣਾ ਇਹ ਅਲਮਾਰੀ ਅਲਮੂਰੀ ਤੋੜ ਕੇ, ਸਾਡਾ ਸਾਰ ਦਾ ਥੱਲੇ ਦਾ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ, ਇੱਟਾਂ ਮਾਰ ਕੇ ਤੀਜੀ ਮੰਜ਼ਿਲ ਤੱਕ ਇੱਟਾਂ ਵਾਈਆਂ। ਤੇ ਮੈਂ ਬਚਾਅ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਿਲ 'ਚ ਆ ਕੇ ਆਪਣਾ ਮੋਂਟੀ ਵਾਲਾ ਗੇਟ ਮਾਰ ਲਿਆ ਹੈਗਾ ਵਾ।
ਕੀ ਨਾਮ ਬੰਦੇ?
ਤੇ ਹਾਂਜੀ, ਬੰਦੇ ਹੈਗੇ ਆ ਆਪਣੇ ਗਵਾਂਢੀ ਸਾਡੇ, ਕਾਲਾ ਵਾ, ਰਾਜਾ ਵਾ ਤੇ ਲਵ ਹੈਗਾ ਵਾ ਮੁੰਡਾ, ਤੇ ਨਾਲ ਉਹਨਾਂ ਦੇ ਨਾਲ 8-10 ਬੰਦੇ ਹੋਰ ਆਏ ਸੀਗੇ।
ਕਿਹੜੇ ਬੰਦੇ? ਤੁਹਾਡੇ ਪਰਿਵਾਰ ਚ ਕੌਣ?
ਮੇਰੇ ਹਸਬੰਡ ਦੀ ਡੈਥ ਹੋ ਚੁੱਕੀ ਆ, ਮੇਰਾ ਬੇਟਾ ਕੱਲਾ ਕੱਲਾ ਵਾ ਤੇ ਬਹੁਤ ਛੋਟਾ ਬੇਟਾ, ਹੁਣੇ ਉਹਨੇ ਪਲੱਸ 2 ਦੇ ਪੇਪਰ ਦਿੱਤੇ, ਉਹ ਗਿਆ ਸੀ ਚੰਡੀਗੜ੍ਹ, ਉਹ ਕੱਲ੍ਹ ਹੀ ਆਇਆ ਹਾਲੀ ਵਿਚਾਰਾ ਬਾਹਰੋਂ। ਤੇ ਇਹਨਾਂ ਨੇ ਤਾਂਘ ਰੱਖੀ, ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਹੈਗਾ ਸੀ, ਇਹਨਾਂ ਨੇ ਕੱਲ੍ਹ ਹੀ ਆਣ ਕੇ 5 ਵਜੇ 6 ਵਜੇ ਨਾ ਤੇ ਉਹ ਵਿਚਾਰਾ ਮਾੜਾ ਨਾ ਬਾਜ਼ਾਰ ਗਿਆ ਤੇ ਰਾਤੀ 9:30 ਉਹਨੇ ਵਜੇ ਇਹਨਾਂ ਨੇ ਕਾਂਡ ਕਰ ਦਿੱਤਾ ਹੈਗਾ।
ਕੀ ਨੁਕਸਾਨ ਹੋਇਆ?
ਨੁਕਸਾਨ ਮੇਰਾ ਵੇਖੋ, ਪੈਸੇ ਲੈ ਗਏ ਆ, ਮੇਰਾ ਬੰਦਾ ਸਿਰ ਤੇ ਨਹੀਂ, ਮੈਂ ਮਸਾਂ ਹੀ ਆ ਮਕਾਨ ਬਣਾ ਕੇ ਵੇਚਿਆ ਸੀਗਾ ਤੇ ਹੁਣ ਸਾਹਮਣਾ ਪਲਾਟ ਲੱਗਾ ਬਣਾਉਣਾ ਸੀ, ਉਹਦੇ ਪੈਸੇ ਪਏ ਹੋਏ ਸੀਗੇ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ, ਸਾਰੇ ਪੈਸੇ ਕੱਢ ਕੇ ਮੇਰੇ ਅੰਦਰੋਂ ਲੈ ਗਏ ਆ। ਤੇ ਇਹਨਾਂ ਨੇ ਹਥਿਆਰ ਫੜੇ ਹੋਏ ਸੀਗੇ, ਜਿਹਦੇ ਚੱਕਰ ਸਾਡੇ ਕੋਲ ਕੋਈ ਹਥਿਆਰ ਨਹੀਂ, ਅਸੀਂ ਕੋਠੇ ਤੇ ਭੱਜ ਗਏ ਮਾਂ ਪੁੱਤ। ਮੈਂ ਆਪਣੇ ਬੇਟੇ ਨੂੰ ਬੜੀ ਜ਼ਬਰਦਸਤੀ ਕੋਠੇ ਲੈ ਕੇ ਗਈ ਆ।
ਪੈਸੇ ਕਿੰਨੇ ਕਿੰਨੇ ਪੈਸੇ?
5 ਲੱਖ ਰੁਪਈਆ ਸੀਗਾ ਤੇ ਇੱਕ ਚੈਨੀ ਸੀਗੀ ਤੇ ਇੱਕ ਮੁੰਦਰੀ ਸੀਗੀ।
ਕਿੱਥੋਂ ਆਏ ਸੀ ਇੰਨੇ ਪੈਸੇ?
ਮੇਰਾ ਪਲਾਟ ਸੇਲ ਹੋਇਆ ਵਾ 3 ਲੱਖ, ਮੈਂ ਆਪਣੇ ਭਰਾ ਕੋਲ ਉਧਾਰਾ ਫੜਿਆ ਸੀਗਾ, ਉਹਦਾ ਪਲਾਟ ਸੇਲ ਹੋਇਆ ਤੇ 2 ਲੱਖ ਰੁਪਇਆ ਮੇਰੇ ਕੋਲ ਆਪਣਾ ਹੈਗਾ ਸੀ ਤੇ 50,000 ਰੁਪਈਆ ਮੇਰਾ ਆਪਣਾ ਇੱਥੋਂ ਦਾ ਸੀਗਾ ਜਿਹੜਾ ਮਤਲਬ, ਤੇ ਉਹ ਪਾ ਕੇ ਮੇਰਾ 2 ਲੱਖ ਹੁੰਦਾ ਪਿਆ ਸੀਗਾ।
ਕਿੰਨੇ ਕੁ ਬੰਦੇ ਆਏ ਸੀ?
ਬੰਦੇ ਹੈਗੇ ਸੀ 10-12 ਬੰਦੇ ਹੈਗੇ ਸੀ।
ਹਥਿਆਰ ਕਿਹੜੇ ਕਿਹੜੇ?
ਹਥਿਆਰ ਤਿੱਖੇ ਤੇਜ਼ਧਾਰ ਹਥਿਆਰ ਸੀਗੇ ਇਹਨਾਂ ਕੋਲ, ਬੇਸਬਾਲ ਵਗੈਰਾ ਜਾਂ ਕਿਰਪਾਨਾਂ, ਦਾਤਰਾਂ ਦੂਤਰਾਂ, ਸਭ ਤਿੱਖੀਆਂ ਤਲਵਾਰਾਂ ਸੀਗੀਆਂ ਇਹਨਾਂ ਕੋਲ।
ਹੋਰ ਕਿਹੜਾ ਕਿਹੜਾ ਨੁਕਸਾਨ ਕਰ ਗਏ ਹੋਰ?
ਨੁਕਸਾਨ ਹੈ ਵੇਖੋ ਸਾਰਾ, ਸਾਡੇ ਇੱਥੇ ਗੇਟ ਗੂਟ ਭੰਨ ਗਏ ਆ ਸਾਰਾ, ਅੰਦਰੋਂ ਐ ਸੀ ਅਲਮਾਰੀ ਤੋੜ ਗਏ ਆ, ਆਹ ਵੇਖੋ ਸਾਰਾ ਨੁਕਸਾਨ ਕਰ ਗਏ ਆ।
ਹੁਣ ਪੁਲਿਸ ਕੋਲ ਕੀ ਮੰਗ ਕਰਦੇ? ਪੁਲਿਸ ਆਈ ਮੌਕੇ ਤੇ?
ਪੁਲਿਸ ਕਾਰਵਾਈ ਕਰੇ, ਪਰ ਪੁਲਿਸ ਨੇ ਅਜੇ ਤੱਕ ਮੇਰੀ ਕੋਈ ਕਾਰਵਾਈ ਨਹੀਂ ਕੀਤੀ। ਰਾਤ ਦੇ 10 ਵਜੇ ਦੀ ਗੱਲ ਹੋਈ ਪਈ ਆ ਤੇ ਹਜੇ ਤੱਕ ਕੋਈ ਵੀ ਇਹਨਾਂ ਦਾ ਐਕਸ਼ਨ ਨਹੀਂ ਲਿੱਤਾ ਗਿਆ। ਜਦੋਂ ਪੁਲਿਸ ਆਈ ਹੀ ਸੀ PCR ਵਾਲੇ, ਇਹ ਉਨੀ ਦੇਰ ਨੂੰ ਇਹ ਭੱਜ ਕੇ ਚਲੇ ਗਏ ਸਾਰੇ ਜਣੇ, ਤੇ ਮੁੜ ਕੇ ਉਹ ਗਏ ਆ ਤੇ ਨਾਲ ਹੀ ਫੇਰ ਇਹ 1:30 ਵਜੇ ਨਾਲ ਫੇਰ ਸਾਡੇ ਇੱਟਾਂ ਮਾਰੀਆਂ ਇਹਨਾਂ ਨੇ।
ਕੋਈ ਵੀਡੀਓ ਵੀਡੀਓ ਬਣਾਈ?
ਵੀਡੀਓ ਸਾਡੇ ਕੋਲ ਹੈਗੀਆਂ, ਮੇਰੇ ਕੋਲ ਵੀਡੀਓ ਸਾਰੀਆਂ, ਪ੍ਰੂਫ ਮੇਰੇ ਕੋਲ ਸਾਰੇ ਹੈਗੇ ਆ।
ਕੀ ਹੈ ਵੀਡੀਓ ਦੇ ਵਿੱਚ?
ਵੀਡੀਓ ਦੇ ਵਿੱਚ ਸਾਫ਼ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਸਾਨੂੰ ਇੱਟਾਂ ਮਾਰੀਆਂ, ਇੱਟਾਂ ਮਾਰੀਆਂ
ਹੈਲੋ ਹੈਲੋ,
ਇਹਨਾਂ ਨੇ, ਇੱਟਾਂ ਮਾਰੀਆਂ। ਆਹ ਵੇਖੋ,
ਇਹ ਸੀਸੀਟੀਵੀ ਦੀ ਵੀਡੀਓ ਜਾਂ ਕਿਵੇਂ?
ਇਹ ਮੈਂ ਮੋਬਾਈਲ 'ਚ ਬਣਾਈਆਂ ਹੈਗੀਆਂ, ਮੈਂ ਮੋਬਾਈਲ 'ਚ ਬਣਾਈਆਂ।
ਇਹ ਵੇਖੋ, ਇਹ ਪੂਰੇ ਗੁੰਡਾਗਰਦੀ, ਜਿਸ ਤਰ੍ਹਾਂ ਪੂਰਾ ਗੁੰਡਾਗਰਦੀ ਕਰਦੇ। ਕਦੀ ਤੇ ਮੈਨੂੰ ਰਸਤੇ 'ਚ ਜਾਂਦੇ ਜਾਂਦੇ ਬੜੀ ਮਾੜੀ ਨਿਗਾਹ ਨਾਲ ਵੇਂਹਦੇ, ਪਰ ਮੈਂ ਕਿਹਾ ਵੀ ਬੱਚਾ ਛੋਟਾ ਵਾ, ਮੈਂ ਲੜਾਈਆਂ ਨਹੀਂ ਲੈਣੀਆਂ, ਨਾ ਮੈਂ ਲੈਣ ਜੋਗੀ ਹੈਗੀ ਆ। ਮੈਂ ਆਪਣਾ ਪਾਰਲਰ ਦਾ ਕੰਮ ਕਰਦੀ, ਆਪਣਾ ਘਰ ਦਾ ਖਰਚਾ ਚਲਾਉਂਦੀ ਹਾਂ ਬੁਟੀਕ ਕਰਕੇ। ਪਾਰਲਰ ਤੇ ਬੁਟੀਕ ਮੇਰੀ ਗੁਰਦੁਆਰੇ ਦੇ ਲਾਗੇ ਹੈਗੀ ਬਾਬਾ ਦੀ।
ਕਿੰਨੇ ਵਜੇ ਦਾ ਟਾਈਮ ਸੀ?
ਇਹ ਪਹਿਲੇ ਇਹਨਾਂ ਨੇ 9:30 10 ਵਜੇ ਦੀ ਲੜਾਈ ਕੀਤੀ ਆ ਤੇ ਰਾਤੀ, ਤੇ ਮੁੜ ਕੇ ਰਾਤੀ ਇਹਨਾਂ ਨੇ 1:30 ਵਜੇ ਨਾਲ ਫੇਰ ਇਹ ਲੜਾਈ ਕਰਨ ਵਾਸਤੇ ਆ ਗਏ ਆ। ਹਾਂਜੀ, ਇਹ ਹਟੇ ਨਹੀਂ। ਸਾਨੂੰ ਮਤਲਬ ਇਹਨਾਂ ਨੇ ਇੱਥੋਂ ਨਿਕਲਣ ਦਿੱਤਾ। ਅਸੀਂ ਆਪਣੀ ਸੇਫਟੀ ਵਾਸਤੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਆਣ ਕੇ ਸਾਡੀ ਸੇਫਟੀ ਸਾਨੂੰ ਲੰਘਾ ਦਿਓ, ਅਸੀਂ ਆਪਣੀ ਮੰਮੀ ਵੱਲ ਚੱਲ ਜਾਈਏ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤੇ ਜੇ ਬੇਟੇ ਨੂੰ ਮੈਂ ਮੁੰਡਿਆਂ ਭਰਾ ਦੇ ਦੋਸਤਾਂ ਨੂੰ ਨਾਲ ਲੈ ਕੇ ਬੁਲਾਇਆ ਉਹਨਾਂ ਨੂੰ ਵੀ ਜਾਓ ਥਾਣੇ ਲੈ ਕੇ ਆਓ, ਉਹਨਾਂ ਨੂੰ ਗੱਡੀ 'ਚ ਲੈ ਕੇ ਤੇ ਮੇਰੇ ਬੇਟੇ ਨੂੰ ਅੱਗੋਂ ਕਹਿੰਦੇ ਆ ਕਿ ਕੋਈ ਗੱਲ ਨਹੀਂ, ਤੁਹਾਡੇ ਇੱਥੇ ਕਿਹੜਾ ਕੁਛ ਹੋਣ ਦਿਆ ਵਾ, ਤੇ ਉਤਰ ਜਾ ਥੱਲੇ ਗੱਡੀ 'ਚ। ਉਹਨਾਂ ਨੇ ਗੱਡੀ 'ਚ ਉੱਥੋਂ ਦੂਰੋਂ ਉਤਾਰਤਾ, ਕਹਿੰਦੇ ਕੋਈ ਮੁੰਡਾ ਮੰਡੇ ਨਹੀਂ ਹੈਗੇ, ਤੁਸੀਂ ਝੂਠ ਬੋਲਦੇ ਹੋ।
ਹੋਰ ਵੀ ਡਰ ਆ ਤੁਹਾਨੂੰ?
ਹਾਂਜੀ, ਮੈਨੂੰ ਡਰ ਹੈ, ਮੇਰੇ ਬੇਟੇ ਨੂੰ ਡਰ ਹੈ। ਧਮਕੀਆਂ ਦਿੰਦੇ ਆ, ਕਹਿੰਦੇ 751 ਸਾਡੇ ਤੇ ਅੱਗੇ ਹੋਈ ਆ ਤੇ 302 ਸਾਡੇ ਤੇ ਹੋਰ ਵੀ ਹੋ ਜਾਊਗਾ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦੇ ਦਿਲ ਵਧੀਆ, ਉਹ ਥਾਣੇ ਇੱਕ ਵਾਰੀ ਹੋਏ ਆ ਪੁਲਿਸ ਜੇਲ੍ਹ 'ਚੋਂ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁਣ।
ਹਾਂਜੀ ਮਾਤਾ ਜੀ, ਨਾਮ ਦੱਸਿਓ ਆਪਣਾ।
ਇੱਧਰ ਦੇਖ ਕੇ।
ਮੇਰੇ ਨਾਂ ਦਲਬੀਰ ਕੌਰ ਹੈ।
ਕਿੱਥੇ ਰਹਿੰਦੇ ਹੋ ਮਾਤਾ ਜੀ, ਕਿਹੜਾ ਮਹੱਲਾ ਹੈ?
ਹੁਣ ਆਹ ਹੀ ਮਹੱਲਾ ਹੈਗਾ, ਬਾਬੇ ਨੇ ਇਹ ਦਿੱਤਾ ਸੀ।
ਅੱਛਾ, ਰਾਤੀ ਕੀ ਗੱਲ ਹੋਈ ਆ?
ਰਾਤ ਨੂੰ ਸਾਨੂੰ ਨਹੀਂ ਪਤਾ, ਸਾਡਾ ਦਰਵਾਜ਼ਾ ਬੰਦ ਸੀ। ਯਕਦਮ ਇੱਟੇ ਰੋੜੇ ਵੱਜੇ ਨੇ ਬਹੁਤ ਜ਼ਿਆਦਾ। ਆਹ ਸਾਰਾ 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 ਤੋੜ ਦਿੱਤਾ ਇਹਨੇ।
ਹਾਂਜੀ।
ਇੱਧਰ ਦੇਖ ਕੇ।
ਆਹ ਸਾਰਾ ਦਿਸਦਾ ਪਿਆ।
ਕਿੰਨੇ ਚ ਬੰਦੇ ਆਏ ਸੀ?
ਬੰਦੇ ਬੁੰਦੇ ਗਿਣਤੀ ਕੋਈ ਨਹੀਂ, ਕੋਈ ਪਤਾ ਨਹੀਂ 50 ਆਏ ਕਿ 10 ਆਏ ਨਹੀਂ ਕਿ 20 ਆਏ ਨਹੀਂ।
ਹੂੰ।
ਤੇ ਰੋਲਾ ਪਿਆ ਇੰਨਾ ਤੇ ਗਾਲ ਮੰਦਾ ਬੜਾ ਕੱਢਿਆ ਤੇ ਸਾਨੂੰ ਨਹੀਂ ਪਤਾ। ਮੈਂ ਤੁਹਾਨੂੰ ਦੱਸਾਂ, ਮੇਰੇ ਮਨ 'ਚ ਇਹ ਗੱਲ ਆ ਗਈ ਵੀ ਕੋਈ ਮੇਤਾ ਮੂਤਾ ਮਰ ਗਿਆ ਤੇ ਇਹਨਾਂ ਆ ਕੇ ਰੋਲਾ ਰਾਲਾ ਪਾਇਆ, ਪਤਾ ਨਹੀਂ ਕਿਉਂ ਮੱਲੇ ਗਲੀਆਂ ਦੇ ਵਿੱਚ ਰੋਲਾ ਪਾਈ ਬੰਦੇ। ਅਸੀਂ ਚੁੱਪ ਕਰ ਗਏ। ਅੱਛਾ, ਜੇ ਖੋਲ੍ਹਦੇ ਵੀ ਦਰਵਾਜ਼ਾ, ਜੇ ਖੋਲ੍ਹ ਵੀ ਦਿੰਦੇ ਤੇ ਇੱਟੇ ਰੋੜੇ ਵੱਜਣੇ ਆ।
ਕਿੰਨੇ ਦਾ ਟਾਈਮ ਸੀ?
ਟਾਈਮ ਕੀ ਸੀ ਭਲਾ?
ਟਾਈਮ ਪੁੱਤਰ ਕਿਹੜਾ ਆਇਆ?
9:30 10, 9:30 10
ਆਹ ਹਾਂ, 9:30 ਦਾ।
ਤੇ ਲੜਾਈ ਕਿਹਨਾਂ ਨਾਲ, ਜਵਾਨੀਆਂ ਨਾਲ ਸੀ ਕੋਈ?
ਸਾਨੂੰ ਕਿਸੇ ਦਾ ਵੀ ਨਹੀਂ ਪਤਾ ਵੀ ਕਿਹਦੇ ਨਾਲ ਲੜਾਈ ਹੋਈ ਤੇ ਕਿਹਦੇ ਨਾਲ ਨਹੀਂ ਹੋਈ,
ਹੂੰ ਹੂੰ
ਇੱਕਦਮ ਹੀ ਆਏ।
ਸਾਨੂੰ ਨਹੀਂ ਪਤਾ। ਅਸੀਂ ਤਾਂ ਰੋਲਾ ਸੁਣਿਆ, ਇੱਟਾਂ ਬੜੀਆਂ ਪਈਆਂ, ਇਹਨਾਂ ਵੀ ਦਰਵਾਜ਼ਾ ਬੰਦ ਕਰ ਲਿਆ। ਸਾਡਾ ਦਰਵਾਜ਼ਾ ਬੰਦ ਸੀ, ਇਹਨਾਂ ਦਾ ਵੀ ਬੰਦ ਸੀ। ਫਿਰ ਮੈਂ ਆਖਿਆ ਵੀ ਖੋਲ੍ਹਣਾ ਕਿਸ ਤਰ੍ਹਾਂ? ਬੇਟੇ ਨੇ ਆਖਿਆ, ਮੰਮੀ ਨਾ ਖੋਲ੍ਹ, ਇੱਟ ਉੱਟ ਵੱਜ ਜਾਣੀ ਸਿਰ ਦੇ ਵਿੱਚ।
ਹੂੰ।
ਅੱਛਾ, ਮੈਂ ਆਖਿਆ ਕਦ ਬੜਾ ਹੀ ਰੌਲਾ ਰਾਲਾ ਪਾਇਆ। ਇਹ ਆਹ ਦਰਵਾਜ਼ੇ ਬੰਨੇ, ਇਹ ਸਾਦੇ ਇਹਨਾਂ ਉੱਤੇ ਮਾਰਦੇ ਰਹੇ। ਆ ਤੁਹਾਨੂੰ ਆਹ ਵੇਖ ਹੀ ਲਓ, ਸਾਡੇ ਸਾਰੇ ਟੁੱਟੇ ਪੈਣਗੇ। ਆਹ ਸਾਡੇ ਪੁਲਿਸ ਪਾਸ ਮੈਨੂੰ ਨਹੀਂ ਪਤਾ, ਮੈਂ ਕੱਲ੍ਹ ਝੂਠ ਮਾਰਾਂ ਕਿਉਂ?
ਪੁਲਿਸ ਆਈ ਸੀ ਮਾਤਾ ਜੀ? ਹੂੰ।
ਅਸੀਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ ਮੁੜ ਕੇ ਡਰ।
ਹਾਂ ਹਾਂ ਸਰ, ਕੀ ਮਾਮਲਾ ਜਿਹੜਾ ਕੰਪਲੇਂਟ ਹੈ ਜੀ?
ਇਹ ਕੱਲ੍ਹ ਹਰਪ੍ਰੀਤ ਕੌਰ ਮੁਰੱਬੇ ਵਾਲੀ ਗਲੀ ਦਰਖਾਸਤ ਵੀ ਸਾਡਾ ਲੜਾਈ ਝਗੜਾ ਹੋ ਰਿਹਾ ਅਤੇ ਰਾਤ ਇਹਨਾਂ ਨੇ ਕੋਈ 12 ਕੁ ਵਜੇ ਫੋਨ ਕੀਤਾ ਸਾਨੂੰ, 12 ਕੁ ਵਜੇ ਦੇ ਵਿੱਚ ਦਰਮਿਆਨ, ਅਤੇ ਅਸੀਂ ਇੱਥੇ ਗੱਡੀ 'ਤੇ ਗਏ ਹਾਂ ਅਤੇ ਉੱਥੇ ਸਾਨੂੰ ਕੋਈ ਵੀ ਗਲੀ ਦੇ ਵਿੱਚ ਕੋਈ ਬੰਦਾ, ਮਤਲਬ ਕੋਈ ਝਗੜੇ ਵਾਲਾ ਕੋਈ ਵੀ ਨਹੀਂ ਮਿਲਿਆ ਉੱਥੇ। ਅਤੇ ਉਹਦੀ ਗਲੀ ਦੇ ਵਿੱਚ ਇੱਟਾਂ ਰੋੜੇ ਖਿਲਰੇ ਪਏ ਸੀ ਅਤੇ ਉਹਦੀ ਜਾਂਚ ਪੜਤਾਲ ਕਰ ਰਹੇ ਹਾਂ ਅਤੇ ਜਿਨ੍ਹਾਂ ਦੇ ਨਾਲ ਝਗੜਾ ਉਹਨਾਂ ਦੇ ਘਰ ਸਵੇਰੇ ਵੀ ਰੇਡ ਕਰਕੇ ਆਏ ਹਾਂ ਅਤੇ ਉਹ ਘਰ ਕੋਈ ਨਹੀਂ ਮਿਲਿਆ।
ਇਹ ਸਰ ਉਹ ਆਂਹਦੇ ਕਿ ਪੈਸੇ ਵੀ ਕੋਈ ਚੋਰੀ ਕਰਕੇ ਲੈ ਗਏ।
ਨਹੀਂ, ਪੈਸਿਆਂ ਦਾ ਕੋਈ ਨਹੀਂ ਸਾਹਮਣੇ ਚੀਜ਼ ਆਈ, ਨਹੀਂ ਇਹੋ ਜਿਹੀ।
ਕੀ ਲੜਾਈ ਵਜ੍ਹਾ ਕੀ ਦੱਸੀ ਲੜਾਈ ਦੀ?
ਲੜਾਈ ਦੀ ਵਜ੍ਹਾ ਕੋਈ ਇਹੋ ਇਹਨਾਂ ਦੇ ਕੋਈ ਗੱਡੀ ਗੁੱਡੀ ਇੱਕ ਦੂਜੇ ਦੇ ਬੂਹੇ ਅੱਗੇ ਲਾਉਣ ਕਰਕੇ ਇਹਨਾਂ ਦੀ ਕੋਈ ਪੁਰਾਣੀ ਚੱਲ ਰਹੀ ਗੱਲਬਾਤ।
ਜੀ।
ਅੱਜ ਤੋਂ ਦੀ 2-3 ਮਹੀਨੇ ਪਹਿਲਾਂ ਕੋਈ ਸਾਡੇ ਰਿਸ਼ਤੇਦਾਰ ਆਏ ਘਰ ਦੇ ਵਿੱਚ ਤੇ ਉਹ ਗੱਡੀ ਕਿਹਾ ਸੀ ਪਰਾਂ ਕਰ ਲਿਓ, ਤੇ ਉਹਨਾਂ ਨੇ ਕਿਹਾ ਵੀ ਗੱਡੀ ਅਸੀਂ ਆਪਣੇ ਬੂਹੇ ਗਾੜੀ ਖਿਲਾਰੀ ਆ। ਇਸੇ ਗੱਲ ਤੋਂ ਇਹਨਾਂ ਦੀ ਕੋਈ ਗੱਲ ਆ, ਹੋਰ ਕੋਈ ਗੱਲਬਾਤ ਨਹੀਂ ਹੈਗੀ।
ਕੋਈ ਇੱਟਾਂ ਰੋੜੇ ਚੱਲੇ ਇੱਥੇ?
ਇੱਟਾਂ ਰੋੜੇ ਉੱਥੇ ਖਿਲਰੇ ਪਏ ਸੀ ਗਲੀ ਦੇ ਵਿੱਚ ਵਿਰਲੇ ਵਿਰਲੇ ਜੇ, ਤੇ ਇਹ ਕਹਿੰਦੇ ਵੀ ਇੱਟਾਂ ਰੋੜੇ ਜਿਹੜੇ ਆ ਚੱਲੇ ਆ। ਪਰ ਸਾਨੂੰ ਰਾਤ ਅਸੀਂ ਗਏ ਹਾਂ ਕੋਈ 1-1:30 ਵਜੇ, ਸਾਨੂੰ ਤੇ ਗਲੀ ਦੇ ਵਿੱਚ ਸਭ ਦਰਵਾਜ਼ੇ ਲੋਕ ਸੁੱਤੇ ਪਏ। ਪੁੱਛਿਆ ਵੀ ਕੋਈ ਝਗੜਾ ਹੋਇਆ ਹੁਣ? ਉਹਨਾਂ ਪੁੱਛਿਆ ਇੱਕ ਦੋ ਜਣੇ, ਉਹ ਕਹਿੰਦੇ ਵੀ ਕੋਈ ਝਗੜਾ ਨਹੀਂ ਹੋਇਆ ਹੁਣ।
ਜੀ।
ਹਾਂਜੀ।
ਕੀ ਪੁਲਿਸ ਵੱਲੋਂ ਕੀ ਕੀਤੀ ਜਾ ਰਹੀ ਹੈ?
ਉਹ ਉਹਦੀ ਜਾਂਚ ਪੜਤਾਲ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ। ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੋਈ ਦੱਸਿਆ ਨਾ ਕਿ ਅਲਮਾਰੀ ਵਗੈਰਾ ਕੋਈ ਭੰਨੀ ਗਈ, ਕੋਈ ਪੈਸੇ ਪੂਸੇ ਕੱਢੇ ਗਏ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆਈ ਸਾਹਮਣੇ ਜੀ। ਹਾਂਜੀ।
ਕੋਈ ਹਥਿਆਰ ਵਗੈਰਾ ਬੰਦਿਆਂ ਨੂੰ ਕੋਈ ਬਰਾਮਦ ਹੋਈ?
ਨਹੀਂ ਨਹੀਂ, ਕੁਛ ਨਹੀਂ, ਨਹੀਂ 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 ਨਹੀਂ, ਮੈਨੂੰ ਵੀਡੀਓ ਕੋਈ ਨਹੀਂ ਦਿੱਤੀ ਹੈ ਜੀ।
ਕੋਈ ਵੀਡੀਓ ਦਿੱਤੀ ਤੁਹਾਨੂੰ ਉਹਨਾਂ ਨੇ?
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਕਾਰਵਾਈ ਕੀਤੀ ਹੈ ਜੀ, ਮਤਲਬ ਜਿਹੜੇ ਜਿਨ੍ਹਾਂ ਦੇ ਬੰਦਿਆਂ ਨੇ ਬਰਖਲਾਫ ਦਰਖਾਸਤ ਦਿੱਤੀ, ਉਹਨਾਂ ਦੇ ਘਰ ਅਸੀਂ ਗਏ ਹਾਂ ਅਤੇ ਉਹ ਘਰ ਨਹੀਂ ਹੈਗੇ। ਉਹਨਾਂ ਨੂੰ ਸ਼ਾਮ ਦਾ ਟਾਈਮ ਦਿੱਤਾ ਨਾ ਅੱਜ ਵੀ ਟਾਈਮ ਨੂੰ ਇੱਥੇ ਸ਼ਾਮ ਥਾਣੇ ਆਓ, ਅਤੇ ਬੁਲਾਇਆ ਥਾਣੇ, ਦੋਵਾਂ ਪਾਰਟੀਆਂ ਨੂੰ ਵੇਖਾਂਗੇ, ਜਿਹਦੇ ਵੀ ਕੋਈ ਗਲਤੀ ਹੋਈ ਉਹ 'ਤੇ ਬਣਦੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ।